ਬਹੁਤ ਵੱਡੀ ਖਬਰ ਦੇਖੋ ਜੀ, ਬਿਆਸ ਮੁਖੀ। ਆਓ ਤੁਹਾਨੂੰ ਦਿੰਨੇ ਆ ਤਾਜ਼ਾ ਜਾਣਕਾਰੀ, ਦਿਖਾਉਂਦੇ ਆ ਇਸ ਵੀਡੀਓ ਵਿੱਚ।
ਰਿਹਾ। ਡੇਰਾ ਬਿਆਸ ਜਿਹੜਾ ਪਹਿਲਾਂ ਰਾਜਨੀਤੀ ਤੋਂ ਸਿੱਧੇ ਰੂਪ 'ਚ ਦੂਰ ਰਹਿੰਦਾ ਰਿਹਾ, ਪਰ ਹੁਣ ਪਿਛਲੇ ਟਾਈਮ ਦੇ ਵਿੱਚ ਡੇਰਾ ਬਿਆਸ ਮੁਖੀ ਦੀਆਂ ਵੱਖ-ਵੱਖ ਰਾਜਨੀਤੀਵਾਨਾਂ ਨਾਲ ਨਜ਼ਦੀਕੀਆਂ ਦੀ ਵੱਡੀ ਚਰਚਾ ਚੱਲੀ। ਜਦੋਂ ਉਹ ਸਭ ਤੋਂ ਪਹਿਲਾਂ ਮਜੀਠੀਆ ਦੇ ਨਾਲ ਦੋ ਵਾਰ ਜੇਲ੍ਹ 'ਚ ਮੁਲਾਕਾਤ ਕਰਨ ਗਏ, ਫਿਰ ਉਹਨਾਂ ਨੇ ਬਾਹਰ ਆ ਕੇ ਮਜੀਠੀਆ ਨੂੰ ਅਦਾਲਤੀ ਕੇਸ ਤੋਂ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਬਰੀ ਕਰ ਦਿੱਤਾ ਕਿ ਕੇਸ ਝੂਠੇ ਨੇ। ਖਬਰਾਂ ਨੇ ਤੇ ਤਿੰਨੇ ਹੀ ਬਹੁਤ ਵੱਡੀਆਂ ਨੇ। ਡੇਰਾ ਬਿਆਸ ਨੇ ਹੁਣ ਫੋਟੋਆਂ ਕਰਾਉਣ ਤੋਂ ਨਾ ਕਰ ਦਿੱਤੀ ਹੈ ਤੇ ਡੇਰਾ ਬਿਆਸ ਮੁਖੀ ਨੇ ਫੋਟੋਆਂ ਕਰਾਉਣ ਤੋਂ ਨਾ ਕਿਉਂ ਕੀਤੀ ਹੈ, ਕਿਹਦੇ ਨਾਲ ਫੋਟੋਆਂ ਹੁਣ ਨਹੀਂ ਕਰਾਉਣੀਆਂ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਖਬਰ ਜੁੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਦੀ ਖਬਰ ਤੋਂ ਅਗਲੀ ਵੱਡੀ ਖਬਰ ਹੈ ਅਕਾਲੀ ਦਲ ਤੇ ਬੀਜੇਪੀ ਬਾਰੇ। ਸੁਖਬੀਰ ਬਾਦਲ ਅੱਜ ਬਾਗੋ ਬਾਗ ਹੋਏ ਨੇ ਤੇ ਬੀਜੇਪੀ ਨੂੰ ਬਹੁਤ ਵੱਡੀ ਨਮੋਸ਼ੀ ਹੋਈ ਹੈ। ਤਿੰਨੇ ਖਬਰਾਂ ਤੇ ਗੱਲ ਕਰਦੇ ਆ, ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਇੱਕ ਬੇਨਤੀ ਹੈ, ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬੈਲ ਵਾਲਾ ਬਟਨ ਜਿਹੜਾ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਦੇ ਨੋਟੀਫਿਕੇਸ਼ਨ ਆਪਣੇ ਆਪ ਟਾਈਮ ਸਿਰ ਪਹੁੰਚਦੇ ਰਹਿਣ। ਪਹਿਲੀ ਵੱਡੀ ਖਬਰ, ਡੇਰਾ ਬਿਆਸ ਮੁਖੀ ਦੇ ਪਿਛਲੇ ਦਿਨਾਂ 'ਚ ਬਹੁਤ ਵੱਡੇ ਚਰਚੇ ਹੋਏ ਨੇ, ਬਹੁਤ ਵੱਡੇ ਸਵਾਲ ਵੀ ਉੱਠੇ ਨੇ ਤੇ ਅੱਜ ਉਹਨਾਂ ਨੇ ਨਵਾਂ ਤੇ ਵੱਡਾ ਫੈਸਲਾ ਲਿਆ। ਉਸ ਤੋਂ ਬਾਅਦ ਸਵਾਲ ਉੱਠੇ ਜਦੋਂ ਜਿਹੜੇ ਗਵਰਨਰ ਨੇ ਪੰਜਾਬ ਦੇ, ਉਹ ਪੰਜਾਬ 'ਚ ਪ੍ਰੋਗਰਾਮ ਕਰ ਰਹੇ ਨੇ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਗਵਰਨਰ, ਬੀਜੇਪੀ ਦੇ ਆਗੂ, ਅਕਾਲੀ ਦਲ ਦੇ ਆਗੂ ਤੇ ਡੇਰਾ ਬਿਆਸ ਮੁਖੀ ਨੂੰ ਬੁਲਾਇਆ ਜਾਂਦਾ ਹੈ, ਤਾਂ ਫਿਰ ਹੋਰ ਚਰਚਾ ਵੱਡੀ ਹੋ ਜਾਂਦੀ ਹੈ। ਚਰਚਾ ਚੱਲਦੀ ਹੈ ਕਿ ਡੇਰਾ ਬਿਆਸ ਮੁਖੀ ਜਿਹੜੇ ਆ ਉਹ ਬੀਜੇਪੀ ਤੇ ਤੇ ਅਕਾਲੀ ਦਲ ਦੇ ਬਹੁਤ ਨੇੜੇ ਨੇ ਔਰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਜਿਹੜੇ ਆ ਉਹ ਬੀਜੇਪੀ ਤੇ ਅਕਾਲੀ ਦਲ ਨੂੰ ਵੱਡਾ ਫਾਇਦਾ ਦੇਣਗੇ। ਇਹ ਚਰਚਾ ਹੋਈ, ਇਹਦੇ ਤੇ ਸਵਾਲ ਉੱਠੇ ਔਰ ਇਹਦੇ ਉੱਪਰ ਅਸੀਂ ਬੀਜੇਪੀ ਦੇ ਸੀਨੀਅਰ ਆਗੂ ਤੇ ਐਕਸ ਮੰਤਰੀ ਦੀ ਇੰਟਰਵਿਊ ਵੀ ਕੀਤੀ ਹੈ, ਤੁਸੀਂ ਆਪਣੇ ਚੈਨਲ ਤੇ ਦੇਖ ਲਈ ਹੈ। ਦੂਜੇ ਪਾਸੇ ਅੱਜ ਡੇਰਾ ਬਿਆਸ ਨੇ ਇੱਕ ਵੱਡਾ ਫੈਸਲਾ ਲਿਆ ਤੇ ਉਹਨਾਂ ਨੇ ਫੈਸਲਾ ਲੈ ਕੇ ਐਲਾਨ ਕਰ ਦਿੱਤਾ ਹੈ ਕਿ ਅੱਜ ਤੋਂ ਬਾਅਦ ਕਿਸੇ ਵੀ ਰਾਜਨੀਤੀਵਾਨ ਨਾਲ ਜਾਂ ਵੀਆਈਪੀ ਬੰਦੇ ਦੇ ਨਾਲ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਹੋਰੀ ਫੋਟੋ ਨਹੀਂ ਕਰਾਉਣਗੇ, ਹੁਣ ਫੋਟੋਆਂ ਨਹੀਂ ਲੈਣਗੀਆਂ। ਵੀਆਈਪੀ ਟ੍ਰੀਟਮੈਂਟ ਡੇਰੇ 'ਚ ਬੰਦ ਕਰਨ ਦੀ ਗੱਲ ਆਈ ਹੈ, ਪਰ ਇਹ ਕੀਤਾ ਕਿਉਂ ਗਿਆ? ਇਹ ਕੀਤਾ ਉਦੋਂ ਗਿਆ ਜਦੋਂ ਵੱਡੇ ਸਵਾਲ ਉੱਠੇ ਨੇ। ਸਵਾਲ ਇੱਥੇ ਇਹ ਨੇ ਕਿ ਡੇਰਾ ਬਿਆਸ ਦੇ ਜਿਹੜੇ ਮੁਖੀ ਸਾਹਿਬ ਨੇ, ਜਿਹੜੇ ਮੇਰਾ ਸਤਿਗੁਰ ਯਾਰ ਗਰੀਬਾਂ ਦਾ ਵੱਜਦੇ ਨੇ, ਉਹਨਾਂ ਬਾਰੇ ਇੱਕ ਵੱਡੀ ਚਰਚਾ ਚੱਲੀ ਕਿ ਉਹ ਹਮੇਸ਼ਾ ਡੇਰੇ ਦੇ ਅੰਦਰ ਤੇ ਡੇਰੇ ਤੋਂ ਬਾਹਰ ਅਮੀਰ ਬੰਦਿਆਂ ਨੂੰ, ਵੱਡੇ ਰਾਜਨੀਤੀਵਾਨਾਂ ਨੂੰ ਹੀ ਮਿਲਦੇ ਨੇ, ਨਿੱਜੀ ਤੌਰ ਤੇ, ਇਕੱਲੇ ਤੌਰ ਤੇ ਉਹ ਆਮ ਸੇਵਕਾਂ ਨੂੰ ਕਿਉਂ ਨਹੀਂ ਮਿਲਦੇ? ਉਹ ਘਰਾਂ 'ਚ ਜੇ ਜਾਂਦੇ ਨੇ ਤਾਂ ਵੱਡੇ ਮਹਿਲਾਂ ਵਾਲਿਆਂ ਦੇ ਜਾਂਦੇ ਨੇ, ਤੇ ਆਮ ਆਪਣੇ ਸੇਵਕ ਜਿਹੜੇ ਉਹਨਾਂ ਦੇ ਉਸ ਇਲਾਕੇ 'ਚ ਰਹਿੰਦੇ ਹੁੰਦੇ ਆ ਜਿੱਥੇ ਉਹ ਜਾਂਦੇ ਨੇ, ਉੱਥੇ ਆਪਣੇ ਗਰੀਬ ਸੇਵਕਾਂ ਦੇ ਘਰਾਂ 'ਚ ਕਿਉਂ ਨਹੀਂ ਜਾਂਦੇ? ਇਹ ਸਵਾਲ ਜਦ ਉੱਠੇ ਨੇ ਤਾਂ ਫਿਰ ਡੇਰਾ ਬਿਆਸ ਨੇ ਇਹਦੇ ਉੱਪਰ ਫੈਸਲਾ ਲਿਆ ਔਰ ਉਹਨਾਂ ਨੇ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਫੋਟੋਆਂ ਨਹੀਂ ਲਵਾਈਆਂ ਜਾਣਗੀਆਂ। ਹੋਣਾ ਤਾਂ ਇਹ ਚਾਹੀਦਾ ਸੀ ਕਿ ਡੇਰਾ ਬਿਆਸ ਪਹਿਲਾਂ ਤੋਂ ਹੀ ਇਹ ਨੀਤੀ ਬਣਾਉਂਦਾ ਵੀ ਅਸੀਂ ਤਾਂ ਆਪਣੇ ਆਮ ਜਿਹੜੇ ਸੇਵਕ ਨੇ ਉਹਨਾਂ ਨਾਲ ਯਾਰੀਆਂ ਰੱਖਾਂਗੇ, ਦੋਸਤੀਆਂ ਰੱਖਾਂਗੇ, ਲੀਡਰਾਂ, ਮੰਤਰੀਆਂ ਤੇ ਅਮੀਰਾਂ ਨਾਲ ਨਹੀਂ। ਪਰ ਜੇ ਹੁਣ ਐਲਾਨ ਹੋਇਆ, ਹੋਣਾ ਤਾਂ ਇਹ ਚਾਹੀਦਾ ਸੀ ਕਿ ਅਸੀਂ ਅੱਜ ਤੋਂ ਬਾਅਦ ਵੱਡੇ ਬੰਦਿਆਂ, ਅਮੀਰਾਂ ਨੂੰ ਤਰਜੀਹ ਨਹੀਂ ਦੇਵਾਂਗੇ, ਕਿਸੇ ਇਲਾਕੇ 'ਚ ਜੇ ਜਾਵਾਂਗੇ ਤਾਂ ਉੱਥੇ ਆਪਣੇ ਜਿਹੜੇ ਗਰੀਬ ਸੇਵਕ ਨੇ ਉਹਨਾਂ ਦੇ ਘਰਾਂ 'ਚ ਜਾਇਆ ਕਰਾਂਗੇ। ਪਰ ਐਲਾਨ ਹੋਇਆ ਕਿ ਫੋਟੋਆਂ ਨਹੀਂ ਲਵਾਈਆਂ ਜਾਣਗੀਆਂ। ਕੀ ਮਿਲਿਆ ਨਹੀਂ ਜਾਏਗਾ ਕਿ ਫੋਟੋਆਂ ਨਹੀਂ ਲਵਾਈਆਂ ਜਾਣਗੀਆਂ? ਫੋਟੋਆਂ ਨਹੀਂ ਖਿਚਵਾਈਆਂ ਜਾਣਗੀਆਂ, ਮਿਲਿਆ ਜਾਏਗਾ। ਮੈਨੂੰ ਲੱਗਦਾ ਇਹਦੀ ਬਜਾਏ ਜੇ ਇਹ ਹੋ ਜਾਂਦਾ ਵੀ ਵੱਡੇ ਬੰਦਿਆਂ ਨੂੰ, ਲੀਡਰਾਂ ਨੂੰ ਤੇ ਅਮੀਰਾਂ ਨੂੰ ਡੇਰਾ ਮੁਖੀ ਇਕੱਲੇ ਰੂਪ 'ਚ ਮੀਟਿੰਗਾਂ ਨਹੀਂ ਕਰਨਗੇ, ਪਬਲਿਕ 'ਚ ਹੀ ਮਿਲਿਆ ਜਾਏਗਾ ਆਮ ਪਬਲਿਕ ਵਾਂਗ, ਤਾਂ ਜ਼ਿਆਦਾ ਠੀਕ ਸੀ। ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਕਰਿਓ। ਬਾਕੀ ਡੇਰਾ ਬਿਆਸ ਦਾ ਬਹੁਤ ਵੱਡਾ ਪ੍ਰਭਾਵ ਹੈ, ਲੱਖਾਂ ਸਾਡੇ ਭੈਣਾਂ ਭਰਾ ਡੇਰੇ ਦੇ ਨਾਲ ਜੁੜੇ ਨੇ। ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ। ਅਗਲੀ ਖਬਰ ਤੇ ਗੱਲ ਕਰਦੇ ਆ। ਅਗਲੀ ਵੱਡੀ ਖਬਰ, ਅਕਾਲੀ ਦਲ 'ਚ ਅੱਜ ਬਹੁਤ ਖੁਸ਼ੀ ਦੀ ਲਹਿਰ ਉੱਠੀ ਹੈ, ਸੁਖਬੀਰ ਬਾਦਲ ਬਾਗੋ ਬਾਗ ਹੋਏ ਨੇ ਤੇ ਬੀਜੇਪੀ ਜਿਹੜੀ ਹੈ ਉਹਦੇ ਅੰਦਰ ਨਿਰਾਸ਼ਾ ਝਲਕੀ ਹੈ। ਗੱਲ ਵੱਡੀ ਵਾਪਰੀ ਹੈ। ਹੋਇਆ ਕੀ ਹੈ? ਅੱਜ ਬੀਜੇਪੀ ਦੇ ਉਪ ਪ੍ਰਧਾਨ ਪੰਜਾਬ ਦੇ ਔਰ ਸੀਨੀਅਰ ਆਗੂ ਬੀਜੇਪੀ ਦੇ ਅਰਵਿੰਦ ਖੰਨਾ ਬੀਜੇਪੀ ਨੂੰ ਛੱਡ ਕੇ ਅਕਾਲੀ ਦਲ 'ਚ ਚਲੇ ਗਏ ਨੇ। ਅੱਜ ਸੁਖਬੀਰ ਬਾਦਲ ਨੇ ਉਹਨਾਂ ਨੂੰ ਅਕਾਲੀ ਦਲ 'ਚ ਸ਼ਾਮਲ ਕਰਵਾਇਆ ਔਰ ਪਹਿਲਾਂ ਇਹ ਚਰਚਾ ਆਈ ਸੀ ਕਿ ਸੁਖਬੀਰ ਬਾਦਲ ਆ ਰਹੇ ਨੇ, ਅਰਵਿੰਦ ਖੰਨਾ ਜਿਹੜੇ ਨੇ ਉਹ ਵੀ ਉੱਥੇ ਜਾਣਗੇ, ਪਰ ਉਦੋਂ ਤੱਕ ਇਹ ਨਹੀਂ ਸੀ ਪਤਾ ਵੀ ਅਰਵਿੰਦ ਖੰਨਾ ਅੱਜ ਅਕਾਲੀ ਦਲ ਜੁਆਇਨ ਕਰ ਲੈਣਗੇ ਤੇ ਬੀਜੇਪੀ ਨੂੰ ਛੱਡ ਦੇਣਗੇ। ਪਰ ਅੱਜ ਅਰਵਿੰਦ ਖੰਨਾ ਅਕਾਲੀ ਦਲ 'ਚ ਚਲੇ ਗਏ। ਸੁਖਬੀਰ ਬਾਦਲ ਨੂੰ ਬਹੁਤ ਖੁਸ਼ੀ ਹੋਈ ਹੈ, ਪਰ ਬੀਜੇਪੀ 'ਚ ਨਿਰਾਸ਼ਾ ਹੈ, ਸਨਾਟਾ। ਕਿਉਂ? ਕਿਉਂਕਿ ਇੱਕ ਵੱਡਾ ਆਗੂ ਛੱਡ ਕੇ ਅਕਾਲੀ ਦਲ ਚਲਾ ਅਕਾਲੀ ਦਲ 'ਚ ਚਲਾ ਗਿਆ। ਹੁਣ ਤੁਸੀਂ ਦੇਖੋ, ਅਕਾਲੀ ਦਲ ਦੇ ਵਿੱਚ ਇਹ ਕੰਮ ਉਸ ਟਾਈਮ ਹੋਇਆ ਜਦੋਂ ਅਕਾਲੀ ਦਲ ਦੀ ਸਥਿਤੀ ਬਹੁਤ ਪਤਲੀ ਮੰਨੀ ਜਾਂਦੀ ਹੈ।
ਜਦੋਂ ਅਕਾਲੀ ਦਲ ਬਾਰੇ ਇਹ ਕਿਹਾ ਜਾਂਦਾ ਵੀ ਡਾਇਨਾਸੌਰ ਵਾਪਸ ਆ ਸਕਦੇ ਪਰ ਅਕਾਲੀ ਦਲ ਨਹੀਂ, ਉਦੋਂ ਜੇ ਦੂਜੀਆਂ ਪਾਰਟੀਆਂ ਦੇ ਸੀਨੀਅਰ ਆਗੂ ਅਕਾਲੀ ਦਲ 'ਚ ਜਾ ਰਹੇ ਨੇ ਤਾਂ ਫਿਰ ਇਹ ਸੋਚਣ ਵਾਲਾ ਸਵਾਲ ਤਾਂ ਹੈ। ਤੁਸੀਂ ਕੀ ਕਹੋਗੇ? ਪਰ ਇੱਥੇ ਇੱਕ ਵੱਡੀ ਗੱਲ ਇਹ ਆ ਮਿੱਤਰੋ, ਸਟੈਂਡ ਵੇਖ ਲਓ ਤੁਸੀਂ ਆਗੂਆਂ ਦੇ, ਅੱਗੇ ਪਿੱਛੇ ਮੈਂ ਕਹਿੰਦਾ ਰਹਿਣਾ, ਸਟੈਂਡ ਵੇਖੋ। ਜਿਹੜੀਆਂ ਪਾਰਟੀਆਂ ਨੂੰ ਪਹਿਲਾਂ ਭੰਡਦੇ ਰਹੇ ਹੁੰਦੇ ਨੇ, ਸੌ ਸੌ ਸਵਾਲ ਖੜੇ ਕਰਦੇ, ਗਲਤ ਕਹਿੰਦੇ ਰਹੇ ਹੁੰਦੇ ਨੇ, ਇੱਕ ਮਿੰਟ 'ਚ ਉਸੇ ਹੀ ਪਾਰਟੀ ਦੇ ਵਿੱਚ ਵੜ ਜਾਂਦੇ ਨੇ। ਇੰਜ ਹੀ ਹੁੰਦਾ ਨਾ? ਤੁਸੀਂ ਦੇਖੋ ਪੰਜਾਬ ਦੇ ਕਾਂਗਰਸ ਦੇ ਸੀਨੀਅਰ ਲੀਡਰ ਕਿੰਨੇ ਬੀਜੇਪੀ 'ਚ ਗਏ। ਕੈਪਟਨ ਅਮਰਿੰਦਰ, ਸੁਨੀਲ ਜਾਖੜ, ਰਵਨੀਤ ਬਿੱਟੂ, ਮਨਪ੍ਰੀਤ ਬਾਦਲ, ਰਾਣਾ ਗੁਰਮੀਤ ਸਿੰਘ ਸੋਢੀ, ਕਿੰਨੇ ਵੱਡੇ ਕਾਂਗਰਸ ਦੇ ਆਗੂ ਜਿਨ੍ਹਾਂ ਨੇ ਦਹਾਕਿਆਂ ਬੱਧੀ ਬੀਜੇਪੀ ਨੂੰ ਭੰਡਿਆ ਸੀ, ਇੱਕਦਮ ਬੀਜੇਪੀ 'ਚ ਚਲੇ ਗਏ। ਉਹਨਾਂ ਦੇ ਜਿਹੜੇ ਪਿੱਛ ਲੱਗ ਸੀ ਉਹ ਵਿਚਾਰੇ ਹੱਕੇ ਬੱਕੇ ਰਹਿ ਗਏ ਵੀ ਇਹ ਕੀ ਹੋ ਗਿਆ, ਪਰ ਉਹ ਗਏ। ਜਿਹੜੀ ਪਾਰਟੀ ਨੂੰ ਵੀਹ ਵੀਹ ਤੀਹ ਤੀਹ ਸਾਲ ਗਲਤ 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 ਕਹਿੰਦੇ ਰਹੇ, ਜਿਹਦੀਆਂ ਨੀਤੀਆਂ ਨੂੰ ਨਫ਼ਰਤ ਕਰਦੇ ਰਹੇ, ਇੱਕ ਮਿੰਟ 'ਚ ਨੀਤੀਆਂ ਵੀ ਠੀਕ ਹੋ ਗਈਆਂ, ਪਾਰਟੀ ਵੀ ਠੀਕ ਹੋ ਗਈ। ਤੇ ਜਿਹੜੀ ਨੂੰ ਵੀਹ ਪੱਚੀ ਸਾਲ ਤਾਰੀਫਾਂ ਕਰਦੇ ਰਹੇ, ਇੱਕ ਮਿੰਟ 'ਚ ਉਹ ਪਾਰਟੀ ਗਲਤ ਗਲਤ ਹੋ ਗਈ। ਇੰਜ ਕਿਉਂ ਹੁੰਦਾ? ਤੁਸੀਂ ਦੱਸ ਦਿਓ ਕਿਉਂ ਹੁੰਦਾ? ਆਪਾਂ ਨੂੰ ਤਾਂ ਪਤਾ ਹੀ ਹੈ, ਇਹ ਮੌਕਾ ਪ੍ਰਸਤੀ ਹੈ। ਮੌਜੂਦਾ ਦੌਰ ਦੀ ਸਿਆਸਤ ਹੈ ਹੀ ਮੌਕਾ ਪ੍ਰਸਤ। ਇਹਨੂੰ ਥੋੜਾ ਜਿਹਾ ਆਪਾਂ ਗੌਰ ਨਾਲ ਵਾਚੀਏ ਤੇ ਪਹਿਚਾਣ ਕਰੀਏ। ਅਗਲੀ ਖਬਰ ਤੇ ਜਾਂਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਬਾਰੇ ਖਬਰ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਫਿਰ ਫੋਰਟਿਸ ਹਸਪਤਾਲ 'ਚ ਗਏ ਨੇ। ਇੱਕਦਮ ਖਬਰ ਆਈ ਜਿਵੇਂ ਉਹ ਬਿਮਾਰ ਹੋ ਗਏ ਹੁਣ, ਪਰ ਉਹ ਬਿਮਾਰ ਨਹੀਂ ਹੋਏ, ਉਹ ਚੈੱਕਅਪ ਲਈ ਗਏ ਰੂਟੀਨ ਦੇ। ਹੁਣ ਸਵਾਲ ਇੱਥੇ ਵੱਡਾ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਦਾਅਵਿਆਂ ਦੀ ਇੱਥੇ ਪੋਲ ਖੁੱਲੀ ਹੈ। ਕਿਵੇਂ? ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ, ਜਨਤਾ ਨੂੰ ਇਹ ਕਹਿੰਦੇ ਨੇ ਕਿ ਅਸੀਂ ਪੰਜਾਬ 'ਚ ਇਲਾਜ ਦੀ ਕ੍ਰਾਂਤੀ ਲਿਆਤੀ, ਸਰਕਾਰੀ ਹਸਪਤਾਲਾਂ 'ਚ ਇਲਾਜ ਬਹੁਤ ਵਧੀਆ ਅਸੀਂ ਸ਼ੁਰੂ ਕਰ ਦਿੱਤਾ ਹੈ। ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਆਪਣਾ ਇਲਾਜ ਪ੍ਰਾਈਵੇਟ ਹਸਪਤਾਲਾਂ 'ਚ ਕਰਾਉਂਦੇ ਨੇ। ਪਹਿਲਾਂ ਬਿਮਾਰ ਹੋਏ, ਫੋਰਟਿਸ ਹਸਪਤਾਲ ਦਾਖਲ ਹੋਏ, ਉਸ ਤੋਂ ਪਹਿਲਾਂ ਬਿਮਾਰ ਹੋਏ, ਅਪੋਲੋ ਹਸਪਤਾਲ ਦਾਖਲ ਹੋਏ। ਮੁੱਖ ਮੰਤਰੀ ਅੱਜ ਜਦ ਗਏ ਨੇ ਤਾਂ ਫੋਰਟਿਸ ਹਸਪਤਾਲ, ਜਿਹੜਾ ਇੱਕ ਬਹੁਤ ਪ੍ਰਾਈਵੇਟ ਮਹਿੰਗਾ ਹਸਪਤਾਲ ਹੈ, ਉੱਥੇ ਗਏ ਨੇ। ਮੁੱਖ ਮੰਤਰੀ।